ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਬੜੀ ਰੱਬੀ ਰੂਹ ਦੇ ਦਰਸ਼ਨ ਕਰ ਰਹੇ ਹਾਂ ਔਰ ਆਪ ਜੀ ਨੂੰ ਵੀ ਕਰਵਾਵਾਂਗੇ। ਸਾਡਾ ਲੋਕ ਵਿਰਸਾ, ਲੋਕ ਕਲਾਵਾਂ ਨੂੰ, ਖਾਸ ਕਰਕੇ ਜਿਹੜੇ ਤੂੰਬੀ ਅਤੇ ਉਸ ਦੇ ਨਾਲ ਮਿਲਦੇ ਜੁਲਦੇ ਸਾਜ਼ਾਂ ਨੂੰ ਸੰਭਾਲਣ ਦੀ ਇੱਕ ਵੱਡੀ ਜਿਹੜੀ ਜ਼ਿੰਮੇਵਾਰੀ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਉਸਤਾਦ ਜੈ ਰਾਮ ਜੀ, ਜਿਹੜੇ ਬੇਲਾ ਬਹਿਰਾਮਪੁਰ ਪਿੰਡ ਦੇ ਵਿੱਚ ਬਹੁਤ ਹੀ ਛੋਟਾ ਜਿਹਾ ਘਰ, ਇੱਥੇ ਮਸਜਿਦ ਦੇ ਵਿੱਚ ਇਹ ਸੇਵਾ ਕਰਦੇ ਨੇ, ਇੱਥੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹੋਰ ਸਿਹਤਾਂ?
ਸਾਡੇ ਪੀਰ ਬਾਬਾ ਸ਼ਾਹ ਪੀਰ ਦੇ ਦਰਬਾਰ ਤੇ ਆਏ, ਅਸੀਂ ਆਪ ਜੀ ਨੂੰ ਸਜਦਾ ਕਰਦੇ ਹਾਂ ਜੀ।
ਸ਼ੁਕਰੀਆ ਜੀ, ਸ਼ੁਕਰੀਆ,
ਸਤਿ ਸ਼੍ਰੀ ਅਕਾਲ, ਰਾਮ ਰਾਮ।
ਸ਼ੁਕਰੀਆ, ਸ਼ੁਕਰੀਆ ਜੀ।
ਹਾਂਜੀ ਹਾਂਜੀ ਮਹਾਰਾਜ, ਬਹੁਤ ਬਹੁਤ ਧੰਨਵਾਦ।
ਅੱਛਾ, ਇਹ ਜੈ ਰਾਮ ਜੀ, ਆਪਾਂ ਕੋਈ ਆਫੀਸ਼ੀਅਲ ਜਾਂ ਇੰਟਰਵਿਊ ਤਾਂ ਨਹੀਂ ਕਰਨਾ, ਆਪਾਂ ਆਮ ਘਰੇਲੂ ਗੱਲਾਂ ਕਰਨੀਆਂ ਨੇ ਵੀ ਇਹ ਸ਼ੌਕ ਤੁਹਾਨੂੰ ਮਤਲਬ ਕਿਵੇਂ ਪਿਆ?
ਹਾਂਜੀ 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 ਹਾਂ, ਘਰੇਲੂ ਜੋ ਗੱਲਾਂ ਤੈਨੂੰ ਮੈਂ ਪਹਿਲਾਂ ਕਿਹਾ,
ਉਸਤਾਦ ਜੀ? ਇਹ ਫਿਰ ਸ਼ੌਕ, ਇਹ ਰੱਬੀ ਸ਼ੌਕ, ਮਤਲਬ ਕੁਦਰਤ ਦੇ ਨਾਲ ਮਿਲਦਾ ਜੁਲਦਾ ਸ਼ੌਕ ਕਿਵੇਂ ਪੈ ਗਿਆ ਤੁਹਾਨੂੰ?
ਇਹ ਰੱਬੀ ਸ਼ੌਂਕ ਹੈ ਜਿਹੜਾ ਸੰਗੀਤ ਹੈ, ਇਹ ਇਹ ਪ੍ਰਮਾਤਮਾ ਦੀ, ਵਾਹਿਗੁਰੂ ਦੀ, ਪੀਰ ਬਾਬੇ ਦੀ, ਜਿਹੜੇ ਵੀ ਕਿਸੇ ਨੂੰ ਵੀ ਮੰਨਦਾ ਉਹਨਾਂ ਦੀ ਕਿਰਪਾ ਹੁੰਦੀ ਹੈ।
ਬਿਲਕੁਲ ਬਿਲਕੁਲ, ਬਾਬੇ ਨਾਨਕ ਦੀ ਕਿਰਪਾ।
ਇਹ ਕਿਰਪਾ ਸਾਡੇ ਘਰ ਚੋਂ ਪਹਿਲੀ ਚੱਲਦੀ ਹੈ। ਸਾਡੇ ਪਿਤਾ ਜੀ ਪੁਲਿਸ ਵਿੱਚ ਵੀ ਰਹੇ ਆ, ਸ਼ਾਦੀ ਰਾਮ ਤਾਂ ਉਹਨਾਂ ਦਾ ਨਾਂ, ਕਰਨਾਲ ਡਿਊਟੀ ਰਹੀ ਆ ਉਹਨਾਂ ਦੀ, ਅਤੇ ਪੰਜਾਬ ਦੇ ਵਿੱਚ ਜਲੰਧਰ ਰਹੇ ਆ, ਭਰਤੀ ਜਲੰਧਰ ਹੋਏ ਤੇ ਅਤੇ ਡਿਊਟੀ ਉਹਨਾਂ ਦੀ ਹਰਿਆਣੇ ਵਿੱਚ ਰਹੀ ਹੈ ਜ਼ਿਆਦਾ।
ਅੱਛਾ, ਠੀਕ ਹੈ। ਉਹਨਾਂ ਦਿਨਾਂ 'ਚ ਸਾਂਝਾ ਪੰਜਾਬ ਸੀ।
ਹਾਂ ਹਾਂ, ਸਾਂਝਾ ਪੰਜਾਬ ਦਾ ਜਮਨਾ ਨਗਰ, ਜਗਾਧਰੀ ਅਤੇ ਅੰਬਾਲਾ ਅਤੇ ਪਾਣੀਪਤ, ਕਰਨਾਲ।
ਹਾਂ ਹਾਂ, ਠੀਕ ਹੈ, ਠੀਕ ਠੀਕ, ਉਸ ਇਲਾਕੇ ਦੇ ਵਿੱਚ ਰਹੇ ਹੋ।
ਉਹ ਥੋੜ੍ਹਾ ਥੋੜ੍ਹਾ ਗਾਇਆ ਕਰਦੇ ਸੀ, ਬਹੁਤ ਵਧੀਆ ਬੁਲੰਦ ਆਵਾਜ਼ ਸੀ।
ਅੱਛਾ,
ਅਤੇ ਮੇਰੀ ਕੋਈ ਉਮਰ ਹੋ ਗਈ ਤੇ ਉਸ ਟਾਈਮ ਉੱਨੀ ਸੌ ਪੰਜਾਹ ਦਾ ਜਨਮ ਹੈ ਜੀ, ਚੌਹੱਤਰਵਾਂ ਸਾਲ ਹੈ ਮੈਨੂੰ। ਅਤੇ ਹਾਂਜੀ ਹਾਂਜੀ ਹਾਂਜੀ, ਬਸ ਕਿਰਪਾ ਮਾਲਕ ਦੀ।
ਲੱਗਦੀ ਨਹੀਂ ਵੈਸੇ ਤੁਹਾਡੀ ਉਮਰ। ਹਾਂ, ਇੱਕ ਗੱਲ ਨੋਟ ਕਰਨ ਵਾਲੀ ਹੈ, ਜੈ ਰਾਮ ਜੀ ਲੱਗਦੇ ਪਚਵੰਜਾ ਸੱਠ ਕੁ ਦੇ ਨੇ, ਪਰ ਇਹ ਕਹਿ ਰਹੇ ਨੇ, ਮੈਨੂੰ ਯਕੀਨ ਕਰਨਾ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਹੈ।
ਹੂੰ ਹੂੰ ਆਹ ਗੋਡਿਆਂ ਗਾਡਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ ਜੀ, ਮੈਂ ਬਿਲਕੁਲ ਆਰਾਮ ਨਾਲ ਉੱਠ ਖੜ੍ਹਦਾ। ਆ ਲਓ ਆ ਲਓ ਆ ਲਓ, ਆਰਾਮ ਨਾਲ ਉੱਠ ਖੜ੍ਹਦਾ, ਕੋਈ ਮੈਨੂੰ ਪ੍ਰੋਬਲਮ ਨਹੀਂ।
ਕਿਆ ਬਾਤ ਹੈ, ਕਿਆ ਬਾਤ ਹੈ,
ਮੈਨੂੰ ਸੰਗੀਤ ਦਾ ਹੀ ਨਸ਼ਾ ਸਭ ਤੋਂ ਬੜੀ ਖੁਰਾਕ ਹੈ ਜਿਹੜੀ, ਇਹ ਸੰਗੀਤ ਤੋਂ ਬੜੀ ਦੁਨੀਆ ਦੇ ਵਿੱਚ ਕੋਈ ਖੁਰਾਕ ਨਹੀਂ।
ਕਿਆ ਬਾਤ, ਉਸ ਬਹੁਤ ਬਹੁਤ ਵੱਡੀ ਗੱਲ ਹੈ।
ਜਿੰਨੇ ਵੀ ਪੀਰ ਪੈਗੰਬਰ ਆਏ ਆ, ਬਾਬਾ ਨਾਨਕ ਜੀ ਆਏ, ਕ੍ਰਿਸ਼ਨ ਭਗਵਾਨ ਜੀ ਆਏ ਆ, ਅਤੇ ਸ਼ਿਵਜੀ ਮਹਾਰਾਜ ਆਏ ਆ ਡਮਰੂ ਦੇ ਨਾਲ, ਉਹਨਾਂ ਨੇ ਸੰਗੀਤ ਨਾਲ ਰੱਬ ਪਾਇਆ ਸਭ ਨੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ, ਡਮਰੂ ਦੇ ਨਾਲ। ਬਿਲਕੁਲ, ਇਹ ਇਹ ਬੜੀ ਵੱਡੀ ਗੱਲ ਕਹੀ ਹੈ ਜੀ। ਦੇਖੋ, ਸ੍ਰੀ ਗੁਰੂ ਨਾਨਕ ਦੇਵ, ਉਹਨਾਂ ਨੇ ਉਹਨਾਂ ਦਾ ਜਿਹੜੀ ਗਾਇਨ ਪਰੰਪਰਾ ਹੈ, ਜੋ ਅੱਜ ਵੀ ਸਾਡੇ ਸਿੱਖ ਪਰੰਪਰਾ ਦੇ ਵਿੱਚ, ਸਿੱਖ ਧਰਮ ਦੇ ਵਿੱਚ ਵੱਡਾ ਸਥਾਨ ਹੈ ਕੀਰਤਨ ਦਾ, ਉਹਨਾਂ ਤੋਂ ਸ਼ੁਰੂ ਹੁੰਦਾ ਹੈ, ਹਨਾ।
ਹਾਂਜੀ ਹਾਂਜੀ, ਬਾਲਾ ਮਰਦਾਨਾ ਜੀ ਨੇ। ਹਾਂਜੀ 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 ਹਾਂਜੀ, ਉਹਨਾਂ ਦਾ ਉਹਨਾਂ ਦੀ ਉਹਨਾਂ ਦੀ ਸ਼ੁਰੂ ਹੁੰਦਾ ਹੈ।
ਤਾਂ ਆਪਾਂ ਗੱਲ ਕਰ ਰਹੇ ਸੀ ਵੀ ਫਿਰ ਇਹ ਇਹ ਕਿਵੇਂ ਤੁਸੀਂ ਕਿਵੇਂ ਸਿੱਖਿਆ, ਕਿੱਥੋਂ ਸਿੱਖਿਆ, ਕਿਹਨਾਂ ਨੇ ਸਿਖਾਇਆ ਔਰ ਅੱਜ ਤੱਕ ਕਿਵੇਂ ਇਹਨੂੰ ਸੰਭਾਲਿਆ ਤੁਸੀਂ?
ਉੱਨੀ ਸੌ ਪੈਂਹਠ ਦੇ ਵਿੱਚ ਇਹਦੇ ਯਮਲਾ ਜੀ ਦੇ ਗੀਤ ਆ ਗਏ ਤੇ ਜੀ, ਉਹ ਤੂੰਬੀ ਮੋਟੀ ਵੱਜਦੀ ਤੀ ਇਸ ਤਰ੍ਹਾਂ ਆ ਤੁਹਾਨੂੰ।
ਅੱਛਾ, ਹਾਂ, ਉਹ ਨੀਵੇਂ ਸੁਰ ਤੇ ਵੱਜਦੀ ਹੁੰਦੀ ਸੀ ਥੋੜ੍ਹੀ ਜਿਹੀ ਸ਼ਾਇਦ।
ਉਹ ਇਸ ਤਰ੍ਹਾਂ ਵਜਾਉਂਦੇ ਤੇ ਉਸ ਟਾਈਮ ਮੋਟੀ ਜਿਹੀ ਆਵਾਜ਼ ਸਾਨੂੰ ਕੁਛ ਕਈਆਂ ਨੂੰ ਪਸੰਦ ਆਉਂਦੀ ਤੇ ਕਈਆਂ ਨੂੰ ਨਹੀਂ ਆਉਂਦੀ।
ਅੱਛਾ।
ਤੇ ਉੱਨੀ ਸੌ ਪੈਂਹਠ ਤੋਂ ਬਾਅਦ ਉੱਨੀ ਸੌ ਅਠੱਤਰ ਦੇ, ਅਠੱਤਰ ਬਣਦਾ ਨਾ ਦੋ ਸਾਲ ਉੱਤੇ ਘੱਟ ਨਾ,
ਨਹੀਂ, ਪੈਂਹਠ ਤੋਂ ਬਾਅਦ, ਹਾਂ,
ਸੱਤਰ ਤੋਂ ਦੋ ਦੋ ਸਾਲ ਘੱਟ, ਅਠਾਹਠ, ਉੱਨੀ ਸੌ ਅਠਾਹਠ ਦੇ ਵਿੱਚ ਕੁਲਦੀਪ ਮਾਣਕ ਜੀ ਦੇ ਡਿਊਟ ਗੀਤ ਆਏ ਤੇ ਉਹ ਕੁਛ ਹੋਰ ਤਰ੍ਹਾਂ ਤੇ, ਹਾਂ, ਗਰਮ ਤੱਤੇ ਜਿਹੇ ਗੀਤ ਤੇ ਜੀ।
ਅਠਾਹਠ। ਹਾਂਜੀ ਹਾਂਜੀ। ਅੱਛਾ, ਉਹ ਥੋੜ੍ਹੇ ਗਰਮ ਤੱਤੇ ਗੀਤ ਹੁੰਦੇ ਸੀ ਤੇ। ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂ ਹੈ ਜੀ। ਬਈ ਉਹ ਗੀਤਾਂ ਤੋਂ ਬਾਅਦ ਫਿਰ ਇਹਨੇ ਕਲੀਆਂ ਕੱਢੀਆਂ, ਜਦ ਸਾਨੂੰ ਕਲੀਆਂ ਦਾ ਕੋਈ ਪਤਾ ਨਹੀਂ ਤਾ, ਵਾਰਾਂ ਜਿੱਕਣਾ ਗਾਇਆ ਕਰਦੇ ਉਹ, ਹਾਂ ਉੱਚੇ, ਹੀਰ ਰਾਂਝਾ ਸੱਸੀ ਪੁੰਨੂ ਸੀਰੀ ਫਰਿਆਦ ਲੈਲਾ ਮਜਨੂ, ਹੀਰ ਰਾਂਝਾ ਮਿਰਜ਼ਾ ਸਾਹਿਬਾਂ, ਇਹ ਸਾਰੇ ਕੁਲਦੀਪ ਮਾਣਕ ਜੀ ਨੇ ਗਾਏ।
ਕੁਲਦੀਪ ਮਾਣਕ ਨੇ, ਹਾਂ, ਜਿਹੜੀਆਂ ਇਤਿਹਾਸਿਕ ਵਾਰਾਂ ਸੀਗੀਆਂ। ਹਾਂ, ਹੂੰ ਹੂੰ, ਬਿਲਕੁਲ ਬਿਲਕੁਲ। ਹਾਂਜੀ।
ਜਦ ਇਹਦੀ ਕੈਸਟ ਆਈ ਤੀ ਪਹਿਲਾ ਤਵਾ, ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ, ਪੁੱਤਰ ਚੌਧਰੀਆਂ ਦਾ ਬੇਲੀ ਮੰਗੂ ਚਾਰੇ।
ਵਾਹ, ਕਿਆ ਬਾਤ ਹੈ।
ਸਾਨੂੰ ਮੰਗੂ ਦਾ ਵੀ ਨਹੀਂ ਪਤਾ ਤਾ।
ਹਾਂ,
ਹਾਂਜੀ, ਇਹ ਸਾਰੀਆਂ ਚੀਜ਼ਾਂ ਦਾ ਪਤਾ ਵੀ ਹੌਲੀ ਹੌਲੀ ਸਾਰਾ ਕੁਝ ਕੱਢਿਆ।
ਸਮਝ ਆਉਣ ਲੱਗੀ। ਹਾਂਜੀ ਹਾਂਜੀ।
ਹੈ ਜਿੱਕਣਾ ਕੁਲਦੀਪ ਮਾਣਕ ਆਪਣਾ ਮੁਹੰਮਦ ਸਿੱਧੀ ਨੇ ਕਿਹਾ ਹੋਇਆ, ਕਹਿੰਦਾ ਵੀ ਤੇਰੀ ਮਲਕੀ ਹਜ਼ਾਰਾਂ ਕੀ ਲੱਖਾਂ ਦੇ ਵਿੱਚੋਂ ਇੱਕ ਇਨਸਾਨ ਤਾਕੀ ਤਾਕੀ ਪਰਿੰਦੇ ਵੀ ਗਸ ਖਾ ਕੇ ਡਿੱਗ ਪੈਂਦੇ ਆ। ਉਹ ਤਾਕੀ ਦਾ ਨਹੀਂ ਸਾਨੂੰ ਪਤਾ ਲੱਗਿਆ, ਉਰਦੂ ਦਾ ਲਫ਼ਜ਼ ਹੈ ਵੀ ਤੱਕ ਕੇ, ਹਾਂ ਤੱਕ ਕੇ ਵੀ ਮਤਲਬ ਇੰਨਾ ਹੁਸਨ ਹੈ, ਇਹ ਉਰਦੂ ਦਾ ਲਫ਼ਜ਼ ਹੈ ਵੀ ਤਾਕੀ ਪਰਿੰਦੇ ਵੀ ਗਸ ਖਾ ਕੇ ਡਿੱਗ ਪੈਂਦੇ ਆ।
ਠੀਕ ਹੈ। ਅੱਛਾ ਅੱਛਾ, ਤੱਕ ਕੇ, ਹਾਂਜੀ। ਅੱਛਾ
ਇਹ ਫਿਰ ਹੌਲੀ ਹੌਲੀ ਇਹ ਬੁਝਾਰਤਾਂ, ਇਹ ਪੁਰਾਣੀ ਸੱਭਿਆਚਾਰਕ ਬੋਲੀ ਸਾਡੇ ਪੰਜਾਬ ਦੀ, ਇਹ ਸਾਰੀ ਨੂੰ ਮੈਂ ਹੌਲੀ ਹੌਲੀ ਪੀ ਐਚ ਡੀ ਵਾਲਿਆਂ ਦੇ ਕੋਲ ਰਿਹਾ, ਮੈਂ ਬੜੇ ਬੜੇ ਪੜ੍ਹੇ ਲਿਖਿਆਂ ਦੇ ਕੋਲ।
ਅੱਛਾ।
ਇਹ ਫਿਰ ਮੈਂ ਉੱਨੀ ਸੌ ਸੱਤਰ ਦੇ ਵਿੱਚ ਜਦ ਇਹਦਾ ਗੀਤ ਆਇਆ ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ, ਤੇ ਬੇਲੀ ਮੰਗੂ ਚਾਰੇ, ਹੋਰ ਵੀ ਕਈ ਗੀਤ, ਜੈਮਲ ਫੱਤਾ ਵੀ ਉਹਦੇ ਵਿੱਚ ਆਇਆ ਤਾ, ਰਾਜਾ ਰਸਾਲੂ ਵੀ ਆਇਆ ਤਾ, ਹੈ ਜੀ, ਤੇ ਦੁੱਲਾ ਭੱਟੀ ਵੀ ਆਇਆ ਤਾ, ਦੁੱਲਿਆ ਵੀ ਟੋਕਰਾ ਚਕਾਈ ਆਣ ਕੇ, ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ।
ਮੁੰਡਾ ਚੌਧਰੀਆਂ ਦਾ ਬੇਲੇ ਮੰਗੂ ਚੁਆਰੇ। ਹਾਂਜੀ। ਹਾਂ ਹਾਂ, ਜੈਮਲ ਫੱਤਾ। ਹਾਂ, ਦੁੱਲਾ ਭੱਟਿਆਂ ਚਕਾਈ ਆਣ ਕੇ, ਰਾਹ ਦੇ ਵਿੱਚ ਬੈਠੀ ਹੋਈ ਹੋਣੀ ਆਣ ਬੋਲੀ ਜਾਣ ਕੇ।
ਅਸੀਂ ਜਦ ਤੋਂ ਇਹਦੇ ਆਸ਼ਿਕ ਹੋ ਗਏ, ਫਿਰ ਤੂੰਬੀ ਆਮ ਮੇਲਿਆਂ 'ਚੋਂ ਮਿਲ ਜਿਆ ਕਰਦੀ ਤੀਆਂ, ਔਰ ਵਧੀਆ ਨਹੀਂ ਵੱਜਿਆ ਕਰਦੀ ਤੀਆਂ।
ਅੱਛਾ,
ਜੇ ਵੱਜਦੇ ਤੇ ਵਧੀਆ ਲੈਣ ਵਾਸਤੇ ਪੈਸੇ ਨਹੀਂ ਹੋਇਆ ਕਰਦੇ ਤੇ ਚਾਰ ਚਾਰ ਪੰਜ ਛੇ ਰੁਪਏ ਤੂੰਬੀ ਕਹਿੰਦੇ ਉਹਨਾਂ ਟਾਈਮ 'ਚ ਮਿਲਿਆ ਕਰਦੀ ਤੀ।
ਕਿਆ ਬਾਤ ਹੈ। ਅੱਛਾ, ਹਾਂ ਹਾਂ।
ਅਸੀਂ ਲਿਆ ਕਰਦੇ ਤੇ ਪੰਜਾਹ ਪੈਸੇ ਦੀ ਜਾਂ ਰੁਪਈਏ ਦੀ, ਬਸ ਇੰਨੀ ਕੁ ਤੂੰਬੇ ਲੈ ਕੇ ਵਜਾਉਂਦੇ ਰਹੇ, ਟਕ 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 ਕਰੀ ਜਾਣਾ, ਕਦੇ ਆਏਂ ਕਰੀ ਜਾਣਾ, ਆਏਂ ਕਰੀ ਜਾਣਾ।
ਛੰਨੀ ਦੀ, ਰੁਪਈਏ ਦੀ। ਅੱਛਾ। ਹਾਂ, ਹੂੰ।
ਉਹ ਫਿਰ ਹੌਲੀ ਹੌਲੀ ਫਿਰ ਸਿੱਖ ਗਏ
ਅੱਛਾ, ਸਿੱਖ ਗਏ।
ਕਿ ਉਹਨਾਂ ਟਾਈਮਾਂ ਦੇ ਵਿੱਚ ਆਮ ਘਰਾਂ ਦੇ ਵਿੱਚ ਤੂੰਬੀਆਂ ਹੋਇਆ ਕਰਦੀਆਂ ਤੀਆਂ, ਹੋਰ ਸਾਜ਼ ਘੱਟ ਹੁੰਦੇ ਤੇ।
ਅੱਛਾ, ਮੇਰੇ ਮੇਰੇ ਥੋੜ੍ਹਾ ਟੋਕ ਰਿਹਾ ਮੈਂ ਤੁਹਾਨੂੰ ਕਿ ਕਿਹਾ ਜਾਂਦਾ ਵੀ ਜਿਹੜੀ ਤੂੰਬੀ ਦੀ ਇਜਾਦ ਹੈ ਉਹ ਉਸਤਾਦ ਯਮਲਾ ਜੱਟ ਜੀ ਨੇ ਕਰੀ ਹੈ ਇਹ।
ਹਾਂਜੀ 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 ਹਾਂਜੀ। ਉਹ ਤੋਂ ਪਹਿਲਾਂ ਇਹ ਇਹ ਦੋ ਤਾਰੇ ਤੂੰਬੇ ਹੋਇਆ ਕਰਦੇ ਤੇ, ਹੈ ਜੀ, ਇਹ ਦੋ ਤਾਰੇ, ਇਹਦੇ ਲੋਕ ਕਥਾ ਗਾਣੇ।
ਅੱਛਾ, ਇਹ ਪੁਰਾਣੇ ਜਿਹੜੇ ਕਵੀਸ਼ਰ ਹੁੰਦੇ ਸੀ, ਹਨਾ?
ਹਾਂ,
ਹਾਂ, ਕਿਆ ਬਾਤ।
ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ, ਪਿੱਛੇ ਮੁੜ ਜਾ ਸੋਹਣੀਏ ਨੀ,
ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ। ਕਿਆ ਬਾਤ ਹੈ।
ਕਿਆ ਬਾਤ ਹੈ, ਕਿਆ ਸੋਹਣੀਏ ਨੀ ਇੱਥੇ ਕੋਈ ਨਾ ਤੇਰਾ ਦਰਦੀ।
ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨੀ ਕਿਸੇ ਦਾ ਦਰਦੀ। ਇਹ ਚੀਜ਼ਾਂ ਗਾਇਆ ਕਰਦੇ ਤੇ ਹੈ ਜੀ।
ਕਿਆ ਬਾਤ ਹੈ। ਹਾਂਜੀ ਹਾਂਜੀ।
ਇਹ ਚੀਜ਼ਾਂ ਗਾਉਂਦੇ ਗਾਉਂਦੇ ਯਮਲੇ ਜੀ ਕੋਲ ਕਲੀ ਵੀ ਹੋਇਆ ਕਰਦੀ, ਹੁੱਕਾ ਪਾਣੀ ਜਦ ਚੱਲਿਆ ਕਰਦਾ ਤਾਂ ਫਿਰ ਉਹਨਾਂ ਨੇ ਉਹਨਾਂ ਦੀ ਆਵਾਜ਼ ਇੱਕ ਅਲੱਗ ਤੀ।
ਤੇ ਅੱਛਾ, ਹਾਂ, ਉਹਨਾਂ ਦਿਨਾਂ 'ਚ ਇਹ ਕਲਚਰ ਸੀ।
ਉਹਨਾਂ ਨੇ ਫਿਰ ਸੋਚਿਆ ਹੋਊਗਾ ਉਸ ਟਾਈਮ ਆਪਾਂ ਇੱਕ ਗੈਡ ਲਾਉਂਦੇ ਹਾਂ, ਹਿਸਾਬ ਲਾਉਂਦੇ ਹਾਂ ਵੀ ਸ਼ਾਇਦ ਵੀ ਇਹ ਮੈਂ ਬੜੀ ਤੂੰਬੀ ਨੂੰ ਮੋਟੀ ਆਵਾਜ਼ ਦੇ ਵਿੱਚ ਵਜਾ ਦੇਵਾਂ ਹੈ ਜਿੱਕਣਾ ਆਏ।
ਆਪਾਂ ਅੰਦਾਜ਼ਾ ਲਾਉਂਦੇ। ਹਾਂਜੀ ਹਾਂਜੀ, ਠੀਕ ਹੈ।
ਉਹਨਾਂ ਨੇ ਫਿਰ ਆ ਇੱਕਣਾ ਕਰਕੇ
ਇਹ ਨੂਰ ਇੱਧਰੋਂ ਕਰੋ। ਹਾਂ, ਲੀਲਾ ਨਿਆਰੀ ਹੈ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ। ਇਹ ਫਿਰ ਤੂੰਬੀ ਉਹਨਾਂ ਨੇ ਆਪਣੀ ਆਵਾਜ਼ ਦੇ ਨਾਲ ਛੋਟੀ ਤੂੰਬੀ ਨੂੰ ਢਿੱਲੀ ਕਰਕੇ ਗ੍ਰਾਮ ਦੇ ਵਿੱਚ ਵਜਾਇਆ। ਤੂੰਬੇ ਦੀ ਆਵਾਜ਼, ਹਾਂ, ਜਿਹੜੇ ਬੜੇ ਤੂੰਬੇ ਦੀ ਆਵਾਜ਼ ਸੀ ਉਹ ਛੋਟੀ ਤੂੰਬੀ 'ਚੋਂ ਦੇ ਦਿੱਤੀ ਉਹਨਾਂ ਨੂੰ।
ਨੀਵੇਂ ਸੁਰ ਤੇ, ਨੀਵੇਂ ਸੁਰ ਤੇ ਵਜਾਇਆ। ਓਕੇ,
ਪਰਮਾਤਮਾ ਦੇ ਭੇਜਦੇ ਮਹਾਂਪੁਰਸ਼ ਤੇ ਸਾਡੇ ਤਾਂ ਅਸੀਂ ਗੁਰੂ ਤਾਂ ਗੁਰੂ ਕਹਿਣ ਜੋਗੇ ਨਹੀਂ, ਅਸੀਂ ਤਾਂ ਉਹਨਾਂ ਨੂੰ ਮਹਾਂਪੁਰਸ਼, ਉਹ ਪੀਰਾਂ ਫਕੀਰਾਂ ਦੀ ਦਾਤ ਔਰ ਅਸਲੀ ਸੰਗੀਤ ਪਰਮਾਤਮਾ ਨੇ ਉਹ ਯਮਲਾ ਜੀ ਬਣਾ ਕੇ ਭੇਜੇ ਤੇ।
ਉਹਨਾਂ ਨੂੰ ਫਿਰ ਇੱਜ਼ਤ ਮਿਲੀ ਬਹੁਤ, ਪੰਜਾਬ ਦੇ ਵਿੱਚ ਉਹਨਾਂ ਨੂੰ ਇੱਜ਼ਤ ਮਿਲੀ। ਹਾਂ, ਵਾਹ, ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ, ਇਸ ਤਰ੍ਹਾਂ ਕਰਕੇ ਫਿਰ ਅਸੀਂ ਉਹ ਕੁਲਦੀਪ ਮਾਣਕ ਜੀ ਤਿੱਖੀ ਤੂੰਬੀ ਵਜਾਈ ਹੈ ਜੀ, ਤੇ ਤਿੱਖੀ ਤੂੰਬੀ ਉਹਨਾਂ ਨੇ ਉਹ ਆਹ ਤਰਜ਼ ਜਾ ਕੱਢੀ ਨਾ, ਤੇ ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ ਉਹ ਪੁੱਤਰ ਚੌਧਰੀਆਂ ਦਾ ਬੇਲੀ ਮੰਗੂ।
ਅੱਛਾ, ਆ ਦੇ ਬਈ ਤਿੱਖੀ ਤੂੰਬੀ। ਹੋ ਹੋ ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ, ਪੁੱਤਰ ਚੌਧਰੀਆਂ ਦਾ ਬੇਲੇ ਮੰਗੂ ਚਾਰੇ। ਇੱਥੇ ਸੀ ਨਾ ਇਹ, ਵੈਸੇ ਮੈਨੂੰ ਜਾਣਕਾਰੀ ਘੱਟ ਹੈ। ਕੀ ਬਾਤ ਹੈ। ਇਹ ਇਹ ਵੀ ਬੜਾ ਮਸ਼ਹੂਰ ਹੋਇਆ ਫਿਰ, ਹਨਾ? ਹਾਂ ਹਾਂ,
ਆਹ ਚੀਜ਼ ਇਹਦਾ ਆਸ਼ਿਕ ਹੋਇਆ ਤਾਂ ਮੈਂ ਇਸ ਟਿਊਨ ਦਾ, ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ ਪੁੱਤਰ ਚੌਧਰੀਆਂ ਦਾ ਬੇਲੀ ਮੰਗੂ ਚਾਰੇ।
ਕੀ ਬਾਤ ਹੈ। ਇੱਥੋਂ ਸਿੱਖੇ ਤੁਸੀਂ ਫਿਰ
ਇੱਥੋਂ ਫਿਰ ਮੈਂ ਤੂੰਬੀ ਫੜ ਲਈ, ਫਿਰ ਮੈਂ ਵਜਾਉਂਦਾ ਵਜਾਉਂਦਾ ਅੱਜ ਉਹ ਦਿਨ ਅੱਜ ਆਹ ਦਿਨ ਬਾ ਫਿਰ ਬਣਾਉਣ ਵੀ ਲੱਗ ਵਜਾਉਂਦੇ ਨੂੰ ਮੈਨੂੰ ਹੋ ਗਏ ਜੀ ਸੱਤਰ ਸਾਲ ਨਾ, ਉੱਨੀ ਸੌ ਸੱਤਰ ਦੇ ਵਿੱਚ, ਯਾਨੀ ਪੰਜਾਹ ਕੁ ਸਾਲ ਹੋ ਗਏ, ਪੰਜਾਹ ਪਚਵੰਜਾ ਚੁਰੰਜਾ ਸਾਲ ਹੋ ਗਏ ਜੀ, ਚੁਰੰਜਾ ਸਾਲ ਮੈਂ ਤੂੰਬੀ ਵਜਾਉਂਦੇ ਨੂੰ ਹੋ ਗਏ।
ਦੇਣਾ ਤੇ ਅੱਜ ਆ ਦੇਣਾ। ਹਾਂ, ਕਿੰਨੇ ਸਾਲ ਹੋ ਗਏ ਤੂੰਬੀ ਵਜਾਉਂਦੇ, ਹਨਾ? ਹਾਂ, ਤੀਹ ਤੇ ਚੁਰੰਜਾ ਸਾਲ ਹੋ ਗਏ, ਪਚਵੰਜਾ ਸਾਲ।
ਮੇਰੇ ਇੰਨੀ ਤੂੰਬੀ ਵਜਾਉਂਦਿਆਂ ਦੇਖੋ ਮੇਰੇ ਨਹੁੰਆਂ ਪਰ ਢਗੂਣ ਪਏ ਹੋਏ ਆ, ਅਸਲੀ ਮੇਰੇ ਤੋਂ ਵੱਜ ਨਹੀਂ ਰਹੀ ਵੀ ਜਿਹੜੀ ਆ।
ਅੱਛਾ, ਫਿਰ ਫਿਰ ਤੁਸੀਂ ਇਹ, ਹਾਂ, ਅੱਛਾ,
ਫਿਰ ਪੋਟੇ ਨਹੁੰ ਲੱਗਣੇ ਚਾਹੀਦੇ ਆ, ਆਹ ਮਾਸ ਲੱਗਦਾ ਆ, ਬਹੁਤ ਔਖੀ ਵਜਾਉਂਦੇ, ਮੇਰੇ ਤੋਂ ਕਿਹੜੀ ਨਹੀਂ ਵੱਜ ਰਹੀ।
ਕਿਆ, ਅੱਛਾ, ਹੁਣ ਤੁਹਾਡੇ ਤੋਂ ਕਲੀਅਰ ਨਹੀਂ ਵੱਜਦੀ, ਥੋੜਾ ਜਿਹਾ ਉਮਰ ਦਾ ਤਕਾਜ਼ਾ ਹੋ ਗਿਆ।
ਹਾਂ ਹਾਂ, ਜਾਣੀ ਉਹ ਨਹੀਂ ਉਮਰ ਤਾਂ ਅੱਗੇ ਨਹੁੰ ਨੇ ਕਰਿਆ ਹੋਇਆ।
ਅੱਛਾ
ਤੂੰ ਵੀ ਵਜਾਉਣ ਵੀ ਮਾਹਰ ਆ, ਜਿਹੜੀ ਮਰਜ਼ੀ ਦੁਨੀਆ ਦੀ ਤਰਜ਼ ਹੋਵੇ ਵਜਾ ਦੂੰ, ਪਰ ਜਿਹੜੀਆਂ ਮੈਂ ਤਰਜ਼ਾਂ ਇਹੋ ਜਿਹੀਆਂ ਅਸੀਂ ਵਜਾਈਆਂ ਹੋਈਆਂ, ਪ੍ਰਮਾਤਮਾ ਨੇ ਮੈਨੂੰ ਦਿੱਤੀਆਂ ਹੋਈਆਂ।
ਅੱਛਾ ਅੱਛਾ, ਕਿਹੜੇ ਕਿਹੜੇ ਕਲਾਕਾਰਾਂ ਨਾਲ? ਅੱਛਾ, ਤੁਸੀਂ ਫਿਰ ਪ੍ਰੋਫੈਸ਼ਨਲੀ ਵੀ ਵਜਾਇਆ, ਕਲਾਕਾਰਾਂ ਨਾਲ ਵੀ ਵਜਾਈ ਤੂੰਬੀ?
ਕਲਾਕਾਰਾਂ ਨਾਲ ਘੱਟੇ ਮੌਕਾ ਮਿਲਿਆ ਜੀ, ਮੈਂ ਬਿਮਾਰ ਵੀ ਹੋ ਲਿਆ ਤਾਂ ਵਿੱਚ ਨੂੰ।
ਅੱਛਾ, ਠੀਕ ਹੈ, ਠੀਕ।
ਹਾਂਜੀ, ਮੈਂ ਪੰਤਾਲੀ ਸਾਲ ਤੋਂ ਬਾਅਦ ਬਿਮਾਰ ਆ।
ਤੇ ਤੁਹਾਡੇ ਤੋਂ ਤੂੰਬੀ ਫਿਰ ਕਿਹੜੇ ਕਿਹੜੇ ਕਲਾਕਾਰਾਂ ਨੇ ਖਰੀਦੀ?
ਕਲਾਕਾਰ ਤੂੰਬੀ ਤਾਂ ਅਸਲ ਮਾਂ ਜਿਹੜੇ ਮੈਂ ਤੂੰਬੀਆਂ ਬਣਾਉਣ ਲੱਗਾ, ਜੈਲੀ ਮਨਜੀਤ ਭਰੀ ਆ ਗਏ ਮੇਰੇ ਕੋਲ, ਸਾਡੇ ਕੋਲੇ ਪਿੰਡ ਹੈ ਦੋ ਕਿਲੋਮੀਟਰ ਤੇ, ਜਿਹੜੇ ਰਾਈਟਰ ਰਹੇ ਆ ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਬਣਾਉਂਦੀਆਂ, ਤੇ ਹੰਸਰਾਜ ਜੀ ਨੇ ਗਾਇਆ ਇਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ, ਇਹ ਮਲਜੀਤ ਮਾਲਮਾ ਜੀ ਨੇ ਗਾਇਆ, ਉਹ ਵੀ ਸਾਡੇ ਤੋਂ ਤਿੰਨ ਕਿਲੋਮੀਟਰ ਪਿੰਡ ਹੈ।
ਅੱਛਾ, ਹਾਂ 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 ਹਾਂ, ਸਿਰ ਤੇ ਕੀਤੀਆਂ। ਅੱਛਾ,
ਤੇ ਜੈਲੀ ਮਨਜੀਤ ਭਰੀ ਸਾਹਿਬ ਦਾ ਪਿੰਡ ਸਾਡੇ ਤੋਂ ਦੋ ਕਿਲੋਮੀਟਰ ਹੈ।
ਠੀਕ ਹੈ।
ਉਹਨਾਂ ਨੇ ਉਹਨਾਂ ਦੇ ਬੇਟੇ ਨੇ ਨਗੋਜੇ ਸਿੱਖਣੇ ਤੇ ਚੰਡੀਗੜ੍ਹ ਦੇ ਵਿੱਚ ਨਹੀਂ ਸਿੱਖ ਪਾਏ, ਫਿਰ ਉਹ ਮੇਰੇ ਕੋਲ ਲੈ ਕੇ ਆਏ ਤੇ ਮੈਂ ਨਗੋਜੇ ਉਹਨਾਂ ਨੂੰ ਸਿਖਾ ਤੇ ਦਲਜੀਤ ਦੀ ਫਿਲਮ 'ਚ ਵਜਾ ਕੇ ਆਏ। ਦਸ ਦਿਨ ਆਉਂਦੇ ਰਹੇ, ਗਿਆਰ੍ਹਵੇਂ ਦਿਨ ਦਲਜੀਤ ਦੀ ਫਿਲਮ 'ਚ ਉਹਨਾਂ ਨੇ ਜੋੜੀ ਵਜਾਤੀ ਉਹਨਾਂ ਦੇ ਬੇਟੇ ਨੇ।
ਅੱਛਾ। ਹਾਂ, ਉਹਦੇ ਵਿੱਚ ਦੋ ਦੋ ਜਗ੍ਹਾ ਅਲਗੋਜੇ ਵੱਜੇ ਹੋਏ ਨੇ ਚਮਕੀਲਾ ਫਿਲਮ ਦੇ ਵਿੱਚ।
ਉਹ ਫਿਰ ਸਾਡਾ ਪਿਆਰ ਵੱਧ ਗਿਆ ਜੀ। ਹਾਂਜੀ ਹਾਂ ਹਾਂ ਸ਼ਾਹਰੁਖ ਖਾਨ ਦੀ ਫਿਲਮ 'ਚ ਵੀ ਵਜਾ ਕੇ ਆਇਆ, ਕਈ ਵਾਰੀ ਵਜਾਤੇ ਉਹਨੇ, ਹਿੰਦੀ ਫਿਲਮਾਂ 'ਚ ਵੀ ਵਜਾਉਂਦੇ ਆ, ਨਗੋਜਾ ਵੀ ਚੱਲਦਾ ਉਹਦਾ।
ਹਾਂ, ਕਿਆ ਬਾਤ ਹੈ। ਅੱਛਾ। ਅੱਛਾ।
ਜਿਹੜਾ ਜੈਲੀ ਸਾਹਿਬ ਆ ਨਾ, ਉਹ ਆਪਣੀ ਤੂੰਬੀ ਦਾ ਐਸਾ ਸਾਜ਼ ਬਣਾਉਂਦੇ ਆ, ਕਿਸੇ ਨੂੰ ਪਤਾ ਨਹੀਂ ਲੱਗਦਾ ਹਿੰਦੀ ਫਿਲਮ ਦੇ ਵਿੱਚ ਬਈ ਹਾਂ ਵੀ ਇਹ ਤੂੰਬੀ ਵੱਜਦੀ ਆ, ਕਿਆ ਵੱਜਦਾ।
ਓਕੇ,
ਇੱਕ ਉਹਦਾ ਤੂੰਬੀ ਵਜਾ, ਤੂੰਬੀ ਵਜਾਏ,
ਕਿਆ ਬਾਤ ਹੈ, ਵਾਹ, ਬਹੁਤ ਖੂਬ। ਤੇ ਹੁਣ ਤੁਸੀਂ ਜਿਵੇਂ,
ਉਹ ਹੁਣ ਆਹ ਤੂੰਬੀ ਦਾ ਕਿਆ ਪਤਾ ਲੱਗਣਾ ਜੇ ਆਪਾਂ ਹਿੰਦੀ ਫਿਲਮ ਦੇ ਵਜਾਈਏ, ਚੋਲੀ ਵਿੱਚ ਕਿਆ ਹੈ, ਦੇਖੋ ਨਾਲ ਪੂਰੇ ਬੋਲ ਕਹਿ ਰਹੀ ਹੈ।
ਹਾਂ ਹਾਂ, ਹੂੰ, ਬਿਲਕੁਲ, ਹੂੰ ਹੂੰ,
ਇਹ ਜੈਲੀ ਸਾਹਿਬ ਨੇ ਸਾਡੇ ਪੰਜਾਬ ਤੋਂ ਲੈ ਕੇ ਬੰਬੇ ਤੱਕ ਬਾਲੀਵੁੱਡ ਦੀਆਂ ਜਿੰਨੇ ਵੀ ਫਿਲਮਾਂ ਬੜੀਆਂ ਤੋਂ ਬੜੀਆਂ ਹੈ ਜੀ, ਤੇ ਉਹ ਤੂੰਬੀ ਜੈਲੀ ਸਾਹਿਬ ਹੀ ਵਜਾਉਂਦੇ ਆ।
ਅੱਛਾ,
ਜਿਹੜੀ ਕੀਬੋਰਡ ਦੇ ਵਿੱਚ ਤੂੰਬੀ ਭਰੀ ਹੋਈ ਸਾਡੇ ਮੁੰਡੇ ਵਜਾਉਂਦੇ ਆ, ਉਹ ਕੀਬੋਰਡ ਦੇ ਵਿੱਚ ਜਿਹੜਾ ਤੂੰਬਾ ਵਜਾ ਨਹੀਂ ਦਿੰਦੇ, ਉਹ ਜੈਲੀ ਸਾਹਿਬ ਦਾ ਉੱਨੀ ਇਹ ਸਨ ਦੋ ਹਜ਼ਾਰ ਦਾ, ਪਤਾ ਨਹੀਂ ਦੋ ਹਜ਼ਾਰ ਇੱਕ ਦਾ, ਦੋ ਦਾ, ਹਾਂ ਉਹਨਾਂ ਨੇ ਮਤਲਬ ਰਿਕਾਰਡਿੰਗ ਕਰੀ ਹੋਈ ਆ।
ਹਾਂਜੀ ਹਾਂਜੀ, ਅੱਛਾ, ਉਹਨਾਂ ਨੇ ਇਹ ਕੀਤਾ। ਅੱਛਾ, ਤੇ ਆਪਾਂ ਹੁਣ ਥੋੜ੍ਹੀ ਗੱਲ ਅੱਗੇ ਤੋਰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਸਾਡੇ ਬੱਚੇ ਨੇ, ਉਹਨਾਂ ਦੇ ਵਿੱਚ ਇਸ ਸਾਜ਼ ਦੇ ਪ੍ਰਤੀ ਕਿਵੇਂ ਦਾ ਰੁਝਾਨ ਹੈ?
ਹਾਂਜੀ ਹਾਂਜੀ, ਪਹਿਲਾਂ ਤਾਂ ਹੈ ਨਹੀਂ ਤਾਂ ਜੀ, ਹੁਣ ਆ ਗਿਆ ਕੋਈ ਪੰਜ ਚਾਰ ਸਾਲ ਤੋਂ।
ਅੱਛਾ, ਹੁਣ ਫਿਰ ਲੋਕ ਅਵੇਅਰ ਹੋ ਰਹੇ ਨੇ।
ਹੁਣ ਮੇਰੇ ਤੋਂ ਤੂੰਬੀ ਪੂਰੀ ਨਹੀਂ ਹੋ ਰਹੀ ਆ, ਦੇਖ ਲਓ ਟੋਕਰੇ ਭਰੇ ਪਏ ਆ। ਹੁਣ ਬੱਚੇ ਐਡੀਆਂ ਕੁ ਤੂੰਬੀਆਂ ਲੈ ਕੇ ਜਾਂਦੇ ਆ। ਤੇ ਪਰਸੋਂ ਸਾਡੇ ਕੋਲ ਕਲਾਕਾਰ ਤੇ ਜੈਲੀ ਮਨਜੀਤ ਪੰਨੀ ਸਭ ਤੋਂ ਪਹਿਲਾਂ ਮੇਰੀ ਤੂੰਬੀ ਵਜਾਈ ਆ। ਉਹ ਤੋਂ ਬਾਅਦ ਕਾਫੀ ਕਲਾਕਾਰਾਂ ਦੇ ਮੇਰੇ ਨਾਂ ਨਹੀਂ, ਮੈਂ ਪੜ੍ਹਿਆ ਲਿਖਿਆ ਨਹੀਂ, ਯਾਦ ਰਹਿੰਦੇ, ਉਹਨਾਂ ਤੋਂ ਬੰਦੇ ਭੇਜ ਦਿੰਦੇ, ਤੂੰਬੀ ਲੈ ਕੇ ਜਾਂਦੇ ਆ।
ਹਾਂ ਹਾਂ ਹਾਂ, ਠੀਕ ਹੈ।
ਤੇ ਬੱਬਲ ਭੁਪਿੰਦਰ ਜੀ ਨੇ ਮੇਰੀ ਤੂੰਬੀ ਵਜਾਈ, ਜਿਨ੍ਹਾਂ ਨੇ ਅਰਜਨ ਵੈਲੀ ਵਾਲਾ ਗੀਤ ਗਾਇਆ ਹੈ ਜੀ।
ਓਕੇ, ਉਹ ਅਰਜਨ ਵੈਲੀ ਦਾ ਗੀਤ, ਹਾਂ ਹਾਂ, ਐਨੀਮਲ ਐਨੀਮਲ ਐਨੀਮਲ।
ਐਲੀਅਮ ਕਿਹੜੀ ਫਿਲਮ ਸੀ ਉਹ, ਐਨੀਮਲ, ਹਾਂ ਉਹਦੇ ਵਿੱਚ ਉਹ ਅਸੀਂ ਦੋਹੇ ਇਕੱਠੇ ਹਾਂ ਜੀ ਅੱਜ ਕਾਲਜਾਂ ਦੇ ਵਿੱਚ ਉਹ ਬੱਚਿਆਂ ਨੂੰ ਸਿਖਾਉਂਦੇ ਆ ਤੇ ਮੇਰੇ ਤੋਂ ਤੂੰਬਾ ਤੂੰਬੀ ਵਜਾਉਂਦੇ ਆ ਤੇ ਅਲੰਗੋਜਾ ਵੀ ਵਜਾਉਂਦਾ ਮੈਂ, ਜਿਹੜਾ ਫੋਕ ਸਾਜ਼ ਪੰਜਾਬ ਦਾ ਅਲੰਗੋਜਾ।
ਅੱਛਾ, ਠੀਕ ਹੈ। ਹਾਂ, ਇਹ ਵੱਡਾ ਸਾਜ਼ ਹੈ ਪੰਜਾਬ ਦਾ।
ਹਾਂ, ਇਹਦਾ ਮੈਂ ਪੰਤਾਲੀ ਮਿੰਟ ਦਾ ਅਵਾਰਡ ਵੀ ਜਿੱਤਿਆ ਹੋਇਆ। ਮੈਂ ਇੱਕ ਲੱਗਦਾ ਮੈਂ ਪੰਜਾਹ ਪੰਤਾਲੀ ਮਿੰਟ ਤੋਂ ਬਾਅਦ ਸਾਹ ਲਊਂਗਾ, ਉਹ ਤੋਂ ਅੱਗੇ ਵੀ ਚਲੇ ਜਾਊਂਗਾ।
ਅੱਛਾ, ਠੀਕ ਹੈ।
ਹਾਂਜੀ, ਤੇ ਇਹ ਫਿਰ ਤੂੰਬੀਆਂ ਤਕਰੀਬਨ ਅੱਜ ਇਹਨਾਂ ਨੇ ਪੈਸਾ ਪੈਸਾ ਕਰਦੀਆਂ, ਕਿਹੜਾ ਗੀਤ ਆ ਇਹ ਅਸ਼ੇ ਅਜੇ,
ਤੇ ਤੁਸੀਂ, ਅੱਛਾ, ਕਰਤੀ ਹੈ, ਹਾਂ ਹਾਂ ਹਾਂ, ਉਹ ਅਕਸ਼ੈ ਕੁਮਾਰ ਦੇ ਉੱਤੇ ਫਿਲਮਾਇਆ ਹੋਇਆ, ਕਿਉਂ ਪੈਸਾ ਪੈਸਾ ਕਰਤੇ ਹੈ।
ਇਹ ਪਰਸੋਂ ਹੀ ਆਏ ਆ ਜੀ। ਅੱਜ ਕਿੰਨੀ ਤਰੀਕ ਆ?
ਅੱਜ ਗਿਆਰਾਂ, ਅੱਠ ਨੂੰ।
ਹਾਂਜੀ, ਗਿਆਰਾਂ ਤਰੀਕ ਹੋ ਗਈ ਨਾ, ਉਹ ਪਰਸੋਂ ਆਏ ਫਿਰ ਅੱਠ ਤਰੀਕ ਨੂੰ ਹੈ ਜੀ।
ਅੱਛਾ,
ਹਾਂਜੀ, ਵੀਰਵਾਰ ਵਾਲੇ ਦਿਨ ਉਹ ਚਾਰ ਪੰਜ ਤੂੰਬੀਆਂ ਲੈ ਗਏ ਜੀ।
ਉਹ ਵੀ, ਅੱਛਾ, ਠੀਕ ਹੈ, ਠੀਕ।
ਹਾਂਜੀ ਹਾਂ, ਇੱਕਣਾ ਕਰਕੇ
ਤੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹ ਦੇਣਾ ਚਾਹੁੰਦੇ ਆ ਜੀ, ਇਹ ਜਿਹੜਾ ਸੱਭਿਆਚਾਰਕ ਸਾਜ਼ ਆ, ਜਿਹਨਾਂ ਜਿਹੜੇ ਸਾਜ਼ ਇਹ ਸਾਡੇ ਪੀਰਾਂ ਫਕੀਰਾਂ ਨੇ, ਗੁਰੂਆਂ ਨੇ, ਬਾਬੇ ਨਾਨਕ ਨੇ, ਜਿਹੜੇ ਕਿ ਗ੍ਰੰਥ ਸਾਹਿਬ ਦੇ ਵਿੱਚ ਵੀ ਸਾਬਤ ਹੈ,
ਬਿਲਕੁਲ, ਅਸੀਂ ਦੇਖਦੇ ਹਾਂ ਕਿ ਗੁਰਮਤਿ ਦੇ ਵਿੱਚ ਵੀ ਇਹ ਜਿਹੜੇ ਤਾਰ ਵਾਲੇ ਸਾਜ਼ ਨੇ, ਹਨਾ, ਇਹਨਾਂ ਦਾ ਬੜਾ ਮਹੱਤਵ ਹੈ।
ਗ੍ਰੰਥ ਸਾਹਿਬ ਦੇ ਵਿੱਚ ਸਾਬਤ ਹੈ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ। ਤੇ ਇਹ ਸਾਨੂੰ ਵਜਾਉਣੇ ਚਾਹੀਦੇ ਆ। ਜਿਹੜੇ ਦੂਏ ਇੰਗਲਿਸ਼ ਸਾਜ਼ ਆ ਵੱਜਦੇ ਵਧੀਆ ਇਹਨਾਂ ਨਾਲੋਂ ਵੀ, ਪਰ ਉਹਦੇ ਵਿੱਚ ਇੱਕ ਰੁਤਬਾ ਪੁੱਠਾ ਚੱਲ ਰਿਹਾ।
ਹਾਂ, ਅੱਛਾ,
ਇੱਕ ਤਾਂ ਸਾਡੇ ਮਾਂ-ਬਾਪਾਂ ਦੀ ਬੋਲੀ ਜਿਨ੍ਹਾਂ ਨੇ ਸਾਨੂੰ ਜੰਮਿਆ, ਉਹ ਬੋਲੀ ਵਿਗਾੜਤੀ।
ਬਿਲਕੁਲ ਬਿਲਕੁਲ, ਹਾਂਜੀ।
ਬਾਪੂ ਨੂੰ ਹੋਰੇ ਕੁਛ ਕਹਿ ਦਿੱਤਾ ਤੇ ਬੇਬੇ ਨੂੰ ਹੋਰੇ ਕੁਛ ਕਹਿ ਦਿੱਤਾ, ਭੈਣ ਨੂੰ ਹੋਰੇ ਕੁਛ ਕਹਿ ਦਿੱਤਾ, ਮਾਂ ਨੂੰ, ਜਿੰਨੀਆਂ ਮਾਸੀਆਂ, ਤਾਈਆਂ, ਚਾਚੀਆਂ, ਭੂਆ ਜੋ ਵੀ, ਸਾਰੇ ਸਾਲੇ ਰਿਸ਼ਤੇ ਬਦਲੀ ਕਰਤੇ।
<laughs> ਭਾਸ਼ਾ ਦਾ, ਹਾਂ ਹਾਂ, ਬਿਲਕੁਲ, ਹਾਂ।
ਕਿਆ ਦੱਸੀਏ, ਗੁੱਸਾ ਆਉਂਦਾ ਮੈਨੂੰ।
ਉਹ ਗੁਰਦਾਸ ਮਾਨ ਜੀ ਕਹਿੰਦੇ ਨੇ ਹਰ ਇੱਕ ਬੋਲੀ ਚੰਗੀ ਹੁੰਦੀ, ਹਰ ਬੋਲੀ ਸਿੱਖਣੀ ਚਾਹੀਦੀ, ਪਰ ਬੋਲ ਵਿਦੇਸ਼ੀ ਬੋਲੀ ਆਪਣੀ ਬੋਲੀ ਭੁੱਲਣੀ ਨਹੀਂ ਚਾਹੀਦੀ।
ਹਾਂਜੀ ਹਾਂਜੀ ਹਾਂ ਹਾਂ, ਭੁੱਲਣੀ ਚਾਹੀਦੀ ਆਪਣੀ ਬੋਲੀ ਵੀ।
ਸੋ ਅਸੀਂ
ਇਹਨਾਂ ਦੇ ਨਾਲ ਸਾਨੂੰ ਪੂਰਾ ਪਤਾ ਲੱਗੂਗਾ ਵੀ ਸਾਡੀ ਬੇਬੇ ਕੌਣ ਸੀ, ਬਾਪੂ ਕੌਣ ਤੇ ਕਿਆ ਸਾਡੇ ਰਿਸ਼ਤੇ ਤੇ ਕਿਆ ਸਾਡੀ ਖੇਤੀਬਾੜੀ ਤੀ।
ਹੂੰ ਹੁਣ ਫਿਰ ਔਖਾ ਨਹੀਂ ਹੁੰਦਾ ਐਵੇਂ ਕੰਮ ਕਰਨਾ ਸਾਰਾ ਦਿਨ, ਜਾਂ ਨਸ਼ਾ ਹੀ ਹੈ?
ਇਹ ਤਾਂ ਜਿਹੀ ਜਿਹੀ ਬੋਤਲ ਬੋਤਲ ਪੀ ਲਈ।
ਨਾਮ ਕੁਮਾਰੇ।
ਪਹਿਲਾਂ ਮੈਂ ਪੀਂਦਾ ਤਾਂ ਕਈ ਸਾਲ ਹੋ ਗਏ, ਪੈਗ ਲਾ ਲੇ ਕਰਦਾ ਚੰਡੀਗੜ੍ਹ ਜੇ ਪ੍ਰੋਗਰਾਮ ਲਾਉਣੇ, ਥੱਕ ਜਾਂਦੇ ਤੇ ਉਹ ਮੈਨੂੰ ਇੰਨੀ ਕੁ ਪਾ ਕੇ ਦੇ ਦਿੰਦੇ ਤੇ ਬਹੁਤ ਨਾ ਧੂੰਆਂ ਵੜ ਦਿੰਦਾ ਤਾ, ਫਿਰ ਮੈਂ ਮੈਨੂੰ ਫੜ ਕੇ ਧਾਰਦੇ ਤੇ ਸਟੇਜ ਪਰ ਤੇ ਗਾ ਕਲਾਕਾਰ ਤਾਂ ਥੱਲੇ ਉੱਤਰ ਜਾਂਦੇ ਤੇ ਉਹ ਕਹਿੰਦੇ ਆ ਜਾ ਗਏ।
ਅੱਛਾ, ਹਾਂ, ਅੱਛਾ, ਚਲ,
ਮੈਂ ਕਿਹਾ ਮੈਨੂੰ ਨਹੀਂ ਦਿਖੇ।
ਅੱਛਾ, ਚਲੋ, ਪਰਮਾਤਮਾ ਤੁਹਾਡੀ ਉਮਰ ਹੋਰ ਲੰਬੀ ਕਰੇ।
ਪਰ ਹੁਣ ਮੈਨੂੰ ਉਹ ਤੋਂ ਵੱਧ ਨਸ਼ਾ ਹੈ ਮੈਨੂੰ ਇਹਨਾਂ ਦੇ ਹੀ ਆ ਮਹਾਰਾਜ। ਇਹ ਇਹ ਮੇਰੇ ਬਾਹਰ ਦੇਸਾਂ ਪ੍ਰਦੇਸਾਂ ਵਿੱਚ, ਪਾਕਿਸਤਾਨ 'ਚ ਵੀ ਹੁਣ ਹੈ।
ਪਾਕਿਸਤਾਨ ਚ ਵੀ ਜਾਂਦੇ ਨੇ
ਹਾਂਜੀ ਹਾਂ, ਇਸ ਟਾਈਮ ਨੁਸਰਤ ਅਲੀ ਫਤਿਹ ਖਾਨ ਦੇ ਵਿਹੜੇ ਦੇ ਵਿੱਚ ਤਾਏ ਚਾਚੇ ਜੋ ਉਹਦੇ ਸਗੇ ਭਤੀਜਾ ਸਮਝ ਲਓ ਕਦੇ ਵੀ।
ਰਾਹਤ ਹੋਰੀ ਨੇ ਜਿਹੜੇ, ਹਾਂ ਰਾਹਤ,
ਹਾਂਜੀ ਹਾਂ, ਉਹਨਾਂ ਨੇ ਤੂੰਬਾ ਮੰਗਾਇਆ, ਮੈਂ ਉਹਨਾਂ ਵਾਸਤੇ ਤਿਆਰ ਕਰਿਆ ਹੈ।
ਕਿਆ ਬਾਤ ਹੈ ਜੀ।
ਹਾਂਜੀ, ਤੇ ਦੋ ਤਾਰਾ ਵਜਾਉਂਦੇ ਆ।
ਠੀਕ ਹੈ,
ਤੇ ਇਸ ਤਰ੍ਹਾਂ ਕਰਕੇ ਕੋਈ ਦੇਸ਼ ਨਹੀਂ ਰਿਹਾ ਹੋਣਾ ਪੂਰੇ ਵਰਲਡ ਦੇ ਵਿੱਚ।
ਚਲੋ,
ਜੰਮੂ ਕਸ਼ਮੀਰ ਆ, ਹੁਣੇ ਫੋਨ ਆਇਆ ਪਰਸੋਂ ਚੌਥੇ, ਪੈਸੇ ਭੇਜਤੇ ਬਾਈ ਇੱਥੇ ਬੈਠੇ ਨੂੰ ਪੈਸੇ ਆਪਣਾ ਸਾਰਾ ਕੁਛ ਕਿਰਪਾ ਮਾਲਕ ਦੀ।
ਅੱਛਾ, ਮਤਲਬ ਕਿਰਪਾ ਹੋ ਗਈ ਸਰਸਵਤੀ ਦੀ, ਐਂ ਲਾ ਲਓ, ਹਨਾ।
ਪੀਰ ਬਾਬਾ ਸ਼ਾਹ ਰੁਪਈਆ, ਮਾਤਾ ਸਰਸਵਤੀ ਆ, ਸਾਹਮਣੇ ਫੋਟੋ ਲੱਗੀ ਹੋਈ ਜੀ।
ਠੀਕ ਹੈ, ਚਲੋ,
ਬਾਈ ਇਹਨਾਂ ਦੇ ਥੱਲੇ ਬੈਠਦਾ ਬਾ ਮੈਨੂੰ ਆਏ ਲੱਗਦਾ ਮੇਰੇ ਉੱਪਰ ਆਏ ਆਏ ਹੱਥ ਦੇ ਕੇ ਖੜੀ ਆ, ਆਪ ਹੀ ਵੱਜੀ ਜਾਂਦੇ ਆ ਨਾ ਮੈਂ ਥੱਕਦਾ।
ਹਾਂ, ਸੋ ਸੋ
ਤੁਹਾਨੂੰ ਦੱਸਿਆ ਨਹੀਂ ਵੀ ਦੇਖੋ ਗੋਡੇ ਦੁਖਦੇ ਆ, ਮੇਰੇ ਨਾਲ ਦੇ ਕੁੱਬੇ ਹੋਏ ਪਏ ਆ, ਮੈਂ ਸਿੱਧਾ ਤੁਰਦਾ, ਚਾਹੇ ਰੋਪੜ ਤੱਕ ਤੋਰ ਕੇ ਲੈ ਜਾਓ, ਉੱਕਣੀ ਮੁੜ ਆਊਂਗਾ। ਚੌਂਹਠ ਚੌਹੱਤਰ ਸਾਲ ਦੀ ਉਮਰ ਥੋੜ੍ਹੀ ਨਹੀਂ ਹੁੰਦੀ।
ਚਲੋ ਠੀਕ। ਸੋ ਦਰਸ਼ਕੋ, ਪਰਮਾਤਮਾ ਉਸਤਾਦ ਜੀ ਦੀ ਲੰਬੀ ਉਮਰ ਕਰੇ, ਇਹ ਹੋਰ ਸਾਡੇ ਵਿਰਸੇ ਨੂੰ ਸੰਭਾਲਣ ਤੇ ਅਜਿਹੇ ਇਨਸਾਨ ਧਰਤੀ ਤੇ ਵਾਰ-ਵਾਰ ਜਨਮ ਲੈਣ ਜਿਹੜੇ ਸਾਡੇ ਵਿਰਸੇ ਨੂੰ ਸੰਭਾਲਦੇ ਨੇ।
ਬਾਈ ਕਿਰਪਾ ਜੀ ਸੰਗੀਤ ਦੀ। ਹਾਂਜੀ ਹਾਂਜੀ। ਨਾ ਨਾ ਜੀ ਮਹਾਰਾਜ, ਤੁਸੀਂ ਵੀ ਰਾਜੀ ਰਹੋ ਜੀ। ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ।
ਪਰਮਾਤਮਾ ਤੁਹਾਨੂੰ ਵੀ
ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗਿਆ ਇਹਦੇ ਬਾਰੇ ਜ਼ਰੂਰ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਾ।
ਤੁਹਾਨੂੰ ਵੀ ਸਾਰੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਤੁਸੀਂ ਸਾਡੀਆਂ ਹੋਰ ਲੋਕਾਂ ਦੀਆਂ, ਕਲਾਕਾਰਾਂ ਦੀਆਂ, ਸਰੋਗਤਿਆਂ ਦੀਆਂ ਵੀਡੀਓ ਬਣਾ ਕੇ ਤੁਸੀਂ ਦੇਸਾਂ ਪ੍ਰਦੇਸਾਂ ਵਿੱਚ ਜਿਹੜੀ ਪਹੁੰਚਾਉਂਦੇ ਵੀ ਬਹੁਤ ਬੜੀ ਸੇਵਾ ਜੀ।
ਚਲੋ, ਹਾਂਜੀ, ਬਿਲਕੁਲ, ਸਮਾਂ ਮਿਲੇਗਾ। ਹਾਂ, ਸ਼ੁਕਰੀਆ, ਸ਼ੁਕਰੀਆ, thank you.
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਠੀਕ,
ਜੈਕਾਰਾ ਪੀਰ ਬਾਬਾ ਸ਼ਾਹ ਰੁਪਈਆ ਦਾ, ਬੋਲ ਸਾਚੇ ਦਰਬਾਰ।
ਵਰ ਕੀ ਜੈ।
ਅਸੀਂ ਇਹਨਾਂ ਨੂੰ ਮੰਨਦੇ ਹਾਂ ਜੀ, ਮੰਨਦੇ ਸਾਰੇ ਬਾਬੇ ਨਾਨਕ ਨੂੰ ਵੀ ਆ, ਉਹ ਉਹਨਾਂ ਦੇ ਪੀਰ ਫਕੀਰ ਬਣਾਏ ਹੋਏ ਆ ਜੀ ਸਾਰੇ।
ਹਾਂ ਹਾਂ, ਬਿਲਕੁਲ, ਹਾਂ, ਚਲੋ ਠੀਕ ਹੈ ਨੂਰ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ ਮਹਾਰਾਜ।